ਹਾਂ ਅੱਜ ਦੀ ਵਾਰ ਅ ਮਿਤੀ 23 8 24 ਨੂੰ ਇੱਕ ਜਿਹੜੀ ਐਪਲੀਕੈਂਟ ਹੈ ਰਾਕਾ ਮਸੀ ਪਤਨੀ ਮੰਗਾ ਮਸੀ ਉਹਨਾਂ ਨੇ ਪੁਲਿਸ ਨਾਰੀਵਾਲ ਪੁਲਿਸ ਨੂੰ ਆ ਕੇ ਦੱਸਿਆ ਸੀ ਕਿ ਉਹਦੇ ਬੇਟੇ ਨੂੰ ਜੋ ਕਿ ਬਿਮਾਰ ਸੀਗਾ ਜਿਸ ਦਾ ਨਾਮ ਸੈਮੂਅਲ ਮਸੀ ਉਮਰ 30 ਸਾਲ ਹੈ ਉਹ ਬਿਮਾਰ ਸੀਗਾ ਉਹਨੂੰ ਸੋ ਉਹਦੀ ਸਿਹਤ ਦੇ ਵਾਸਤੇ ਉਹਨਾਂ ਨੇ ਪਾਦਰੀ ਜੀ ਜੋ ਸੀ ਉਹਨੂੰ ਘਰੇ ਬੁਲਾਇਆ ਸੀ ਪ੍ਰੇਅਰ ਕਰਨ ਦੇ ਲਈ ਜਿਨ੍ਹਾਂ ਦਾ ਨਾਮ ਜੈਕਬ ਮਸੀ ਅਤੇ ਬਲਜੀਤ ਸਿੰਘ ਹੈ ਤਾਂ ਉਹਨਾਂ ਨੇ ਪ੍ਰੇਅਰ ਕਰਨ ਤੋਂ ਇਲਾਵਾ ਉੱਥੇ ਜਾ ਕੇ ਉਸ ਮੁੰਡੇ ਦੀ ਕੁੱਟਮਾਰ ਕਰਤੀ ਔਰ ਉਹਨੂੰ ਕਾਫੀ ਜ਼ਿਆਦਾ ਜ਼ਖਮੀ ਕਰਤਾ ਜਿਸ ਤੋਂ ਬਾਅਦ ਉਸ ਬੱਚੇ ਦੀ ਜਿਹੜੀ ਡੈਥ ਹੋ ਗਈ ਸੀ ਸੋ ਉਸ ਤੋਂ ਬਾਅਦ ਉਹਨਾਂ ਨੇ ਅੰਡਰ ਪ੍ਰੈਸ਼ਰ ਉਹਦਾ ਸੰਸਕਾਰ ਵੀ ਕਰਾਤਾ ਇਸ ਸਾਰੇ ਵਾਕਿਆ ਦੇ ਇਨਫਾਰਮੇਸ਼ਨ ਜਦੋਂ ਉਹਨਾਂ ਨੇ ਪੁਲਿਸ ਨੂੰ ਦਿੱਤੀ ਉਦਾਰੀਗੜ੍ਹ ਪੁਲਿਸ ਨੇ ਜੜੀ ਫੁਰਤੇ ਦਿਖਾਉਂਦੇ ਹੋਏ ਜਿਹੜੇ ਪਹਿਲਾਂ ਇੱਕ ਐਫਆਈਰ ਰਜਿਸਟਰ ਕੀਤੀ ਹੈ ਐਫਆਈਰ ਨੰਬਰ 88 ਮਿਤੀ 23 8 24 ਦੀ ਔਰ ਉਸ ਤੋਂ ਬਾਅਦ ਜਿਹੜੀ ਵਿਕਟਿਮ ਹੈ ਉਹਦੇ ਸਟੇਟਮੈਂਟਸ ਲੈ ਕੇ ਜੋ ਡਿਸਟ੍ਰਿਕਟ ਮੈਜਿਸਟਰੇਟ ਹੈ ਉਹਨਾਂ ਨੂੰ ਅਪਲੀਕੇਸ਼ਨ ਮੂਵ ਕਰਕੇ ਡਿਊਟੀ ਮੈਜਿਸਟਰੇਟ ਦੀ ਹਾਜ਼ਰੀ ਦੇ ਵਿੱਚ ਬੋਡੀ ਦਾ ਐਗਜ਼ਾਮੀਸ਼ਨ ਕੀਤਾ ਗਿਆ ਬਾਡੀ ਨੂੰ ਪੋਸਟਮਾਰਟਮ ਸਿਵਲ ਹਸਪਤਲ ਲੈ ਜਾ ਕੇ ਉਹਦਾ ਐਸ ਪਰ ਪ੍ਰੋਸੀਜਰ ਜੋ ਲਾਪਰ ਪ੍ਰੋਸੀਜਰ ਹੈ ਪੋਸਟਮਾਰਟਮ ਕੀਤਾ ਗਿਆ ਔਰ ਸਾਥੀ ਜੋ ਅਕਿਊਜ਼ਡ ਹੈਗੇ ਜੈਕਰ ਮਸੀਬ ਬਲਜੀਤ ਉਹਨਾਂ ਨੂੰ ਅਰੈਸਟ ਵੀ ਕੀਤਾ ਗਿਆ ਹੈ ਤੇ ਉਹਦੇ ਹੋਰ ਵੀ ਜਿਹੜੇ ਅਣਪਛਾਤੇ ਸਾਥੀ ਸੀਗੇ ਉਹਨਾਂ ਨੂੰ ਵੀ ਜੋ ਹੈ ਉਹ ਆਇਡੈਂਟੀਫਾਈ ਕੀਤਾ ਜਾ ਰਿਹਾ ਹੈ ਤੇ ਰੀਡਸ ਵੀ ਕੀਤੀ ਜਾ ਰਹੀ ਹੈ ਤਾਂ ਪੋਸਟਮਾਰਟਮ ਤੋਂ ਵੀ ਚਾਹਤਾ ਹੈ ਕਿ ਪੋਸਟਮਾਰਟਮ ਇੱਕ ਪ੍ਰੋਪਰ ਬੋਰਡ ਦੇ ਥੋਂ ਕਰਾਇਆ ਗਿਆ ਹੈ ਜਿਸ ਵਿੱਚ ਫੋਰੈਂਸਿਕ ਦੇ ਡਾਕਟਰ ਵੀ ਹੈਗੇ ਤਾਂ ਉਹ ਹਰ ਪਹਿਲੂ ਤੋਂ ਉਹਦੀ ਜਾਂਚ ਕਰਨਗੇ ਤੇ ਆਪਣੀ ਫਾਈਨਲ ਰਿਪੋਰਟ ਦੇਣਗੇ ਜੋ ਰੈਫਰਲ ਬੋਡੀ ਦੀ ਉਸ ਤੋਂ ਔਰ ਪਲਸ ਜਿਹੜੇ ਵਿਕਟਮ ਹੈ ਉਹਨਾਂ ਦੇ ਜਿਹੜੇ ਕੰਪਲੇਨੈਂਟ ਹੈ ਉਹਨਾਂ ਦੇ ਬਿਆਨ ਤੋਂ ਵੀ ਇਹ ਚੀਜ਼ ਸਾਹਮਣੇ ਆਈ ਕਿ ਉਹਦੇ ਕਾਫੀ ਸੱਤਾਂ ਦੇ ਨਿਸ਼ਾਨ ਸੀਗੇ ਸੋ ਹਲੇ ਪੋਸਟਮਾਰਟਮ ਦੀ ਜਦੋਂ ਫਾਈਨਲ ਰਿਪੋਰਟ ਆਊਗੀ ਤੋਂ ਸਾਨੂੰ ਕਲੀਅਰ ਹੋਊਗਾ ਕਿ ਅਕਚੁਅਲ ਕੌਜ਼ ਆਫ ਥੈਟ ਤੇ ਬਾਕੀ ਵੀ ਕਿਹੜੀ ਕਿਹੜੀ ਇੰਜਨੀਆਂ ਸੋਨੂੰ ਲੱਗਿਆ ਨਹੀਂ ਕਹਿੰਦਾ ਵੀ ਕੋਈ ਸਰਨੇ ਹੈ ਕਿ ਇਹ ਇਨਸੀਡੈਂਟ ਇਹ ਐਸਾ ਇਨਸੀਡੈਂਟ ਕੋਈ ਪਹਿਲਾਂ ਵੀ ਹੋਇਆ ਹੋਊਗਾ ਇਸ ਲਈ ਅ ਇਹ ਇਨਸੀਡੈਂਟ ਬਾਰੇ ਹਲੇ ਤੋ ਇਸ ਰਦੀ ਚ ਸਾਹਮਣੇ ਨਹੀਂ ਆਈਏ ਬਟ ਡੈਫੀਨਿਟਲੀ ਅਸੀਂ ਇਹਦੀ ਪੁੱਛਗਿੱਛ ਕਰਦੇ ਹਾਂ ਇਹਦਾ ਰਿਮਾਂਡ ਲੈ ਕੇ ਅਸੀਂ ਪੁੱਛਾਂਗੇ ਕਿ ਇਹਨਾਂ ਪਹਿਲਾਂ ਵੀ ਇਸ ਤਰ੍ਹਾਂ ਦਾ ਕੋਈ ਕੰਮ ਕੀਤਾ ਹੈ ਕਿਉਂਕਿ ਇਹ ਇਨਸੀਡੈਂਟ ਪੂਰਾ ਸਾਹਮਣੇ ਨਹੀਂ ਆਂਦਾ ਜੇਕਰ ਵਿਕਟਿਮ ਦੇ ਮਦਰ ਜਿਹੜੇ ਆ ਉਹ ਪੁਲਿਸ ਦੇ ਕੋਲ ਜਾ ਕੇ ਆ ਆਪਣਾ ਪੂਰਾ ਜਿਹੜਾ ਬਿਆਨ ਵਗੈਰਾ ਨਾ ਦਿੰਦੇ ਪਰ ਕਿਉਂਕਿ ਉਹਨਾਂ ਨੇ ਆਲਰੇਡੀ ਜੋ ਹੈ ਉਹਦਾ ਸੰਸਕਾਰ ਕਰਤਾ ਸੀ ਮਤਲਬ ਉਹਨੂੰ ਦਬਤਾਂਤਾ ਸੀ ਟੋਟਲ ਸੱਥੇ ਲੋਕ ਸਰ ਮੋਰਬਾ ਕਿੰਨੇ ਲੋਕ ਨੇ 50 ਦੇ ਕਰੀਬ ਇਹ ਆ ਰਹੇ ਆਰਾਊਂਡ 8-10 ਲੋਗੇ ਦੇ ਵਿੱਚ ਇਨਵੋਲਵ ਹੈ ਔਰ ਜਿਸ ਦੇ ਵਿੱਚ ਦੋ ਜਿਹੜੇ ਐਮਬਾਈ ਨੇਮ ਹੈ ਜਿਨ੍ਹਾਂ ਨੂੰ ਪਛਾਣਦੇ ਵੀ ਹੈ ਜਿਨ੍ਹਾਂ ਨੂੰ ਅਰੈਸਟ ਵੀ ਕਰ ਲਿਆ ਗਿਆ ਬਾਕੀਆਂ ਦੀ ਹਲੇ ਬਾਹਰ ਜਾ ਰਹੀ ਹੋਣ ਸੋ ਇਹਨੀ ਗੱਲ ਸਾਨੂੰ ਇਹ ਕੁਸਚਨ ਹੈ ਆਫ ਕਿ ਅੰਦਰ ਟੂ ਡਾਕਟਰਸ ਨੂੰ ਵੀ ਮਿਲਿਆ ਮਸ 问题 ਨਾਲ ਟੋਕੀ ਗੋ ਹਾਂਜੀ ਇਹ ਉਹ ਡਿਊਰਿੰਗ ਇਨਵੈਸਟੀਗੇਸ਼ਨ ਇਹ ਸਾਰੀ ਚੀਜ਼ਾਂ ਕਲੀਅਰ ਹੋ ਰਹੀਆਂ ਇਹਨਾਂ ਨੇ ਲਿਜਾਣ ਦੇ ਉੱਤੇ ਡਾਕਟਰ ਦੇ ਕੋਲ ਲੈ ਗਏ ਲੇਕਿਨ ਉਹ ਵਾਪਸ ਵੀ ਜੋ ਬਾਡੀ ਨੂੰ ਵਾਪਸ ਉਹਦੇ ਘਰੇ ਛੱਡਤਾ ਸੀ ਜਦੋਂ ਉਹਨਾਂ ਨੂੰ ਲੱਗਿਆ ਕਿ ਹੁਣ ਨਹੀਂ ਬਚੇ ਸਰ ਕੋਈ ਆਈਡੀਆ ਲੱਗ ਸਕਦਾ ਉਹ ਟੋਟਲੀ ਕਿੰਨਿਆ ਜਾਣੇ ਇਹਨੂੰ ਇਸ ਘਟਨਾ ਨੂੰ ਅਨਜਾਮ ਦਿੱਤਾ ਹੈ ਇਹ ਐਕਚੁਅਲੀ ਜੋ ਵਿਕਟਮ ਹੈ ਉਹਨਾਂ ਦਾ ਤੋਂ ਇਹ ਕਹਿੰਨਾ ਕਿ ਇਹਨਾਂ ਤੋਂ ਅਲਾਵਾ ਵੀ 8 ਜੇ ਕਰੀਬ ਹੋਰ ਵੀ ਲੋਕ ਸੀਗੇ ਜਿਨ੍ਹਾਂ ਨੇ ਇਹਨਾਂ ਨੂੰ ਹੈਲਪ ਕੀਤੀ ਹੈ ਜਾਂ ਮਾਰ ਪੁਟਾਈ ਕੀਤੀ ਸੀ ਤੇ ਅਸੀਂ ਇਨਵੈਸਟੀਗੇਸ਼ਨ ਦੇ ਦੌਰਾਨ ਜਿਹੜੀ ਇਹ ਗੱਲ ਹੋਣੀ ਕਲੀਅਰ ਹੋ ਜਾਊਗੀ ਜਦੋਂ ਇਹਨਾਂ ਦਾ ਪੂਰਨ ਸਬੂਤ ਜਿਹੜਾ ਹੈ ਉਸ ਤੋਂ ਵੀ ਪਤਾ ਚਲ ਜਾਊਗਾ ਤੇ ਟੈਕਨੀਕਲ ਐਵਿਡੈਂਸ ਤੋਂ ਵੀ ਸਾਨੂੰ ਕਲੀਅਰ ਹੋ ਜਾਏਗਾ ਸਭ ਚੈੱਕ ਹੋਣਾ ਹੈ ਕਿ ਤੁਹਾਨੂੰ ਬਜਰੀ ਸਿੰਘ ਉਰਫ ਸੋਨੂ ਦਾ ਵਿੱਚ ਕੀ ਇਹਦਾ ਰੋਲ ਹੈ ਦੋਨਾਂ ਦਾ ਇਹੀ ਰੋਲ ਰੋਲ ਜਿਹੜਾ ਇਹੀ ਹੈ ਕਿ ਇਹਨਾਂ ਨੇ ਇਹਨਾਂ ਨੂੰ ਬੰਦ ਕੇ ਇਹਦੀ ਕੁੱਟਮਾਰ ਕੀਤੀ ਸੀ ਇਹਦੀ ਰੋਲ